ਇੱਕ ਵਾਰੀ ਤਨਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸ਼ਿਕਾਰ ਖੇਡਣ ਲਈ ਤਿਆਰ ਹੋਏ ਤਾਂ ਉਹਨਾਂ ਦੇ ਨਾਲ 1000 ਸੂਰਮਾ ਜਿੰਨਾਂ ਵਿੱਚ ਭਾਈ ਵਿਦੀ ਚੰਦ ਭਾਈ ਜੇਠਾ ਜੀ ਭਾਈ ਪਾਨਾ ਜੀ ਭਾਈ ਸਾਧੂ ਜੀ ਅਤੇ ਭਾਈ ਪੈਂਦੇ ਖਾਂ ਵੀ ਨਾਲ ਚੱਲ ਪਿਆ ਇਹ ਸਾਰੇ ਜਾਣੇ ਗੁਰੂ ਜੀ ਦੇ ਨਾਲ ਆਪਣੇ ਫਰਤੀਲੇ ਘੋੜਿਆਂ ਨੂੰ ਦੜਾਉਂਦੇ ਹੋਏ ਇੱਕ ਜੰਗਲ ਵਿੱਚ ਚਲੇ ਗਏ ਤੇ ਸ਼ਿਕਾਰ ਖੇਡਣ ਤੋਂ ਬਾਅਦ ਗੁਰੂ ਜੀ ਸਮੇਤ ਸਾਰੇ ਸਿੱਖ ਬੰਡਾਲੀ ਪਿੰਡ ਨੂੰ ਆ ਗਏ ਬੰਡਾਲੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਸਥਾਨ ਹੈ ਉਸ ਸਮੇ ਗੁਰੂ ਜੀ ਨੇ ਸਾਰਿਆਂ ਨੂੰ ਬੁਲਾ ਕੇ ਕਿਹਾ ਕਿ ਇਹ ਪਿੰਡ ਵਿੱਚ ਅਸੀਂ ਜਨਮ ਲਿਆ ਸੀ ਤੇ ਇੱਥੇ ਹੀ ਖੇਡ ਕੇ ਜਵਾਨ ਹੋਏ ਹਾਂ ਤਾ ਗੁਰੂ ਜੀ ਦਾ ਜਨਮ ਸਥਾਨ ਹੋਣ ਕਰਕੇ ਉੱਥੇ ਮੌਜੂਦ ਸਾਰੇ ਸਿੱਖਾਂ ਨੇ ਉਸ ਥਾਂ ਦੇ ਦਰਸ਼ਨ ਕੀਤੇ ਤੇ ਹੱਥ ਜੋੜ ਕੇ ਉਸ ਥਾਂ ਨੂੰ ਨਮਸਕਾਰ ਕੀਤੀ ਤੇ ਇੱਕ ਖਾਲੀ ਜਗ੍ਹਾ ਤੇ ਬੈਠ ਕੇ ਗੁਰੂ ਜੀ ਦੀਆਂ ਬਾਲ ਅਵਸਥਾਵਾਂ ਨੂੰ ਬੜੇ ਪਿਆਰ ਨਾਲ ਤਾਜਾ ਕੀਤਾ ਜਦੋਂ ਸ਼ਾਮ ਹੋਈ ਤਾਂ ਗੁਰੂ ਜੀ ਉੱਥੋਂ ਤੁਰਨ ਲੱਗੇ ਤਾਂ ਇੱਕ ਕਿਸਾਨ ਗੁਰੂ ਜੀ ਦੇ ਕੋਲ ਆ ਕੇ ਖੜਾ ਹੋ ਗਿਆ ਤੇ ਗੁਰੂ ਜੀ ਨੂੰ ਬੇਨਤੀ ਕਰਨ ਲੱਗਾ ਕਿ ਗੁਰੂ ਜੀ ਇਸ ਇਲਾਕੇ ਵਿੱਚ ਇੱਕ ਬਹੁਤ ਵੱਡਾ ਸੂਰ ਰੰਦਾ ਹੈ ਜਿਹੜਾ ਕੀ ਸਾਡੀਆਂ ਫਸਲਾਂ ਨੂੰ ਉਜਾੜਦਾ ਹੈ ਉਸ ਖੁਨਖਾਰ ਸੂਰ ਨੇ ਕਈ ਸਾਰੇ ਲੋਕਾਂ ਨੂੰ ਵੀ ਜ਼ਖਮੀ ਕੀਤਾ ਹੋਇਆ ਹੈ ਜਿਸ ਕਰਕੇ ਸਾਡੇ ਸਾਰੇ ਪਿੰਡ ਦੇ ਲੋਕ ਉਸ ਖੁਨਖਾਰ ਸੂਰ ਦੇ ਖੋਫ ਵਿੱਚ ਹਨ ਕਿਰਪਾ ਕਰਕੇ ਆਪ ਜੀ ਉਸ ਸੂਰ ਦਾ ਸ਼ਿਕਾਰ ਕਰੋ ਤੇ ਸਾਨੂੰ ਉਸ ਦੇ ਖੋਫ ਤੋਂ ਮੁਕਤ ਕਰਵਾਓ ਕਿਸਾਨ ਦੇ ਮੂੰਹੋਂ ਇਹ ਗੱਲ ਸੁਣ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਸਾਥੀਆਂ ਸਮੇਤ ਸੂਰ ਨੂੰ ਲੱਭਣ ਲਈ ਚੱਲ ਪਏ ਸੂਰ ਦੀ ਪੈੜ ਤੇ ਚਲਦਿਆਂ ਚਲਦਿਆਂ ਜਦੋਂ ਗੁਰੂ ਜੀ ਅੱਗੇ ਗਏ ਤਾਂ ਉਹਨਾਂ ਨੇ ਵੇਖਿਆ ਕਿ ਸੂਰ ਇੱਕ ਸੰਗਣੀ ਝਾੜੀ ਵਿੱਚ ਬੈਠਾ ਹੋਇਆ ਹੈ ਜਦੋਂ ਸੂਰ ਨੂੰ ਛੇੜਛਾੜ ਹੁੰਦਿਆਂ ਸਨਾਈ ਦਿੱਤੀ ਤਾਂ ਉਹ ਭਵਕ ਮਾਰ ਕੇ ਦੌੜ ਪਿਆ ਤਾਂ ਉਸ ਵੇਲੇ ਗੁਰੂ ਜੀ ਨੇ ਪੈਂਦੇ ਖਾਂ ਨੂੰ ਕਿਹਾ ਕਿ ਸੂਰ ਬਹੁਤ ਵੱਡਾ ਹੈ ਭੱਜ ਕੇ ਇਸ ਦਾ ਸ਼ਿਕਾਰ ਕਰ ਵੇਖੀ ਕੀਤੇ ਚਲਾ ਨਾ ਜਾਏ ਗੁਰੂ ਜੀ ਦੇ ਮੂੰਹ ਇਹ ਸ਼ਬਦ ਸੁਣ ਕੇ ਬਹਾਦਰ ਪੈਂਦੇ ਖਾਨ ਨੇ ਆਪਣਾ ਘੋੜਾ ਸੂਰ ਦੇ ਪਿੱਛੇ ਭਜਾਇਆ ਅੱਗੇ ਜਾ ਕੇ ਜਦੋਂ ਪੈਂਦੇ ਖਾਨ ਦਾ ਘੋੜਾ ਸੂਰ ਦੇ ਲਾਗੇ ਪਹੁੰਚ ਗਿਆ ਤਾਂ ਸੂਰ ਉੱਥੇ ਹੀ ਆਪਣੇ ਆਪ ਰੁਕ ਗਿਆ ਤੇ ਪੈਂਦੇ ਖਾਨ ਨੇ ਆਪਣਾ ਬਰਸ਼ਾ ਸੰਭਾਲਿਆ ਤੇ ਸੂਰ ਉੱਤੇ ਵਾਰ ਕੀਤਾ ਤਾਂ ਸੂਰ ਗੁਰਗੁਰ ਕਰਦਾ ਪੈਂਦੇ ਖਾਨ ਦੇ ਘੋੜੇ ਵੱਲ ਨੂੰ ਆਇਆ ਇਹ ਘੋੜੇ ਦੀ ਲੱਤ ਨੂੰ ਦੰਦਾ ਨਾਲ ਵੱਡ ਖਾਦਾ ਪੈਂਦੇ ਖਾਂ ਦਾ ਘੋੜਾ ਡਰ ਗਿਆ ਤੇ ਦਰਦ ਨਾਲ ਝਟਪਟਾਉਣ ਲੱਗਾ ਪੈਂਦੇ ਖਾਂ ਕੋਲੋਂ ਆਪਣਾ ਆਪ ਸੰਭਾਲਿਆ ਨਹੀਂ ਗਿਆ ਤੇ ਉਹ ਘੋੜੇ ਤੋਂ ਥੱਲੇ ਡਿੱਗ ਗਿਆ ਜਿਵੇਂ ਹੀ ਗੁਰੂ ਜੀ ਨੇ ਇਹ ਸਭ ਦੇਖਿਆ ਤਾਂ ਉਹਨਾਂ ਨੇ ਆਪਣਾ ਘੋੜਾ ਸੂਰਵਲ ਨੂੰ ਭਜਾਇਆ ਗੁਰੂ ਜੀ ਦਾ ਘੋੜਾ ਆਪਣੇ ਵੱਲ ਨੂੰ ਆਉਂਦਾ ਦੇਖ ਕੇ ਸੂਰ ਉਥੇ ਹੀ ਜੰਮ ਕੇ ਖਲੋ ਗਿਆ ਤਾਂ ਸੂਰ ਦਾ ਇਹ ਰੂਪ ਦੇਖ ਕੇ ਪਿੱਛੇ ਖੜੀ ਸਾਰੀ ਫੌਜ ਇਹ ਸੋਚ ਰਹੀ ਸੀ ਕਿ ਗੁਰੂ ਜੀ ਤੋਂ ਬਗੈਰ ਹੋਰ ਕੋਈ ਜਾਣਾ ਵੀ ਇਸ ਨੂੰ ਮਾਰ ਨਹੀਂ ਸਕਦਾ ਜਿਵੇਂ ਹੀ ਗੁਰੂ ਜੀ ਦਾ ਘੋੜਾ ਸੂਰ ਦੇ ਪਾਸ ਪਹੁੰਚਿਆ ਤਾਂ ਸੂਰ ਨੇ ਗੁਰੂ ਜੀ ਦੇ ਘੋੜੇ ਉੱਪਰ ਵੀ ਬਾਹਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਗੁਰੂ ਜੀ ਨੇ ਆਪਣੀ ਤੇਜ਼ ਤਲਵਾਰ ਦੇ ਨਾਲ ਸੂਰ ਦੀ ਪੈਠ ਉੱਤੇ ਵਾਰ ਕੀਤਾ ਤੇ ਗੁਰੂ ਜੀ ਦੇ ਇੱਕ ਵਾਰ ਦੇ ਨਾਲ ਹੀ ਸੂਰ ਦੇ ਦੋ ਟੋਟੇ ਹੋ ਗਏ ਤੇ ਸੂਰ ਭੱਜਦਾ-ਭੱਜਦਾ ਜ਼ਮੀਨ ਉੱਤੇ ਡਿੱਗਾ ਤੇ ਕੁਝ ਹੀ ਪਲਾਂ ਵਿੱਚ ਸੂਰ ਦੀ ਮੌਤ ਹੋ ਗਈ ਸੂਰ ਨੂੰ ਮਰਿਆ ਹੋਇਆ ਦੇਖ ਕੇ ਭਾਈ ਸਾਧੂ ਜੀ ਤੇ ਭਾਈ ਭਾਨਾ ਜੀ ਤੁਰੰਤ ਉਥੇ ਪਹੁੰਚ ਗਏ। ਉਹਨਾਂ ਨੂੰ ਸੂਰ ਦੇ ਮੂੰਹ ਵਿੱਚੋਂ ਕਿਸੇ ਮਨੁੱਖ ਦੀ ਰੂਹ ਨਿਕਲਦੀ ਦਿਖਾਈ ਦਿੱਤੀ। ਇਹ ਰੂਹ ਸਿਰਫ ਗੁਰੂ ਜੀ ਤੇ ਭਾਈ ਭਾਨਾ ਜੀ ਨੂੰ ਦਿਖਾਈ ਦਿੱਤੀ ਤੇ ਉਹ ਸੂਰ ਦੇ ਮੋਹੋਂ ਨਿਕਲੀ ਉਸ ਰੂਹ ਨੇ ਆਪਣੇ ਦੋਨੇ ਹੱਥ ਜੋੜ ਕੇ ਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ। ਜਦੋਂ ਸੂਰ ਦੀ ਰੂਹ ਬੜੀ ਖੁਸ਼ ਹੋ ਕੇ ਉੱਥੋਂ ਜਾਣ ਲੱਗੀ ਤਾਂ ਭਾਈ ਭਾਨਾ ਜੀ ਨੇ ਉਸ ਨੂੰ ਸਵਾਲ ਕੀਤਾ ਕਿ ਤੂੰ ਕੌਣ ਹੈ ਮੈਨੂੰ ਆਪਣੀ ਸਾਰੀ ਕਹਾਣੀ ਦੱਸ ਤਾਂ ਉਸ ਸੂਰ ਦੀ ਰੂਹ ਨੇ ਆਪਣੀ ਸਾਰੀ ਕਹਾਣੀ ਦੱਸੀ ਤੇ ਕਿਹਾ ਕਿ ਮੈਂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸਿੱਖ ਸੀ ਇੱਕ ਦਿਨ ਗੁਰੂ ਅਰਜਨ ਦੇਵ ਜੀ ਨੇ ਮੈਨੂੰ ਮਾਤਾ ਗੰਗਾ ਜੀ ਦੇ ਨਾਲ ਬਾਬਾ ਬੁੱਢਾ ਜੀ ਪਾਸ ਪੁੱਤਰ ਦਾ ਵਰ ਲੈਣ ਲਈ ਭੇਜਿਆ ਤਾਂ ਬਾਬਾ ਬੁੱਢਾ ਜੀ ਨੇ ਸਹਿ ਸੁਆ ਦੇ ਨਾਲ ਬਚਨ ਕਰ ਦਿੱਤਾ ਕਿ ਅੱਜ ਗੁਰੂ ਗਿਆਨੋ ਕਿੱਧਰ ਭਾਜੜ ਪਈ ਹੈ ਤਾਂ ਇਹ ਗੱਲ ਤੇ ਮੈਨੂੰ ਗੁੱਸਾ ਆ ਗਿਆ ਤੇ ਆਪਣੇ ਮੂੰਹ ਵਿੱਚ ਗੁਣਗਣੌਣ ਲੱਗ ਪਿਆ ਮੇਰੇ ਵੱਲ ਦੇ ਕੇ ਬਾਬਾ ਬੁੱਢਾ ਜੀ ਮੈਨੂੰ ਬੋਲੇ ਕਿ ਤੂੰ ਸੂਰ ਵਾਂਗੂ ਕੀ ਕੂਰ-ਕੂਰ ਕਰ ਰਿਹਾ ਹੈ ਤਾਂ ਬਾਬਾ ਬੁੱਢਾ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਮੈਂ ਮਨ ਹੀ ਮਨ ਬਹੁਤ ਪਛਤਾਇਆ ਕਿਉਂਕਿ ਬਾਬਾ ਬੁੱਢਾ ਜੀ ਦੇ ਮੂੰਹੋਂ ਨਿਕਲੇ ਹੋਏ ਬਚਨ ਸੱਚ ਹੋ ਜਾਂਦੇ ਹਨ ਤਾਂ ਮੈਂ ਬੜੀ ਨਿਮਰਤਾ ਨਾਲ ਪੁੱਛਿਆ ਕਿ ਬਾਬਾ ਜੀ ਮੇਰੇ ਸਰਾਫ ਦਾ ਅੰਤ ਕਦੋਂ ਹੋਵੇਗਾ ਤਾ ਮੇਰੀ ਬੇਨਤੀ ਸੁਣ ਕੇ ਬਾਬਾ ਬੁੱਢਾ ਜੀ ਨੇ ਕਿਰਪਾ ਕੀਤੀ ਤੇ ਉਸ ਵੇਲੇ ਮੈਨੂੰ ਸਰਾਪ ਦੇ ਅੰਤ ਬਾਰੇ ਦੱਸਿਆ ਤੇ ਕਿਹਾ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਇੱਕ ਪੁੱਤਰ ਜਨਮ ਲਵੇਗਾ ਜਿਹੜਾ ਕੀ ਸ਼ਾਸਤਰ ਧਾਰੀ ਹੋਣ ਕਰਕੇ ਬਹੁਤ ਹੀ ਮਾਣਯੋਗਾ ਹੋਵੇਗਾ ਤੇ ਉਹ ਇੱਕ ਦਿਨ ਸ਼ਿਕਾਰ ਦੇ ਰੂਪ ਵਿੱਚ ਤੈਨੂੰ ਮਾਰ ਦੇਣਗੇ ਤੇ ਇਸ ਸੂਰ ਦੇ ਸਰੀਰ ਤੋਂ ਤੈਨੂੰ ਮੁਕਤ ਕਰਵਾਉਣਗੇ ਉਸ ਵੇਲੇ ਤੂੰ ਮੈਂ ਸੂਰ ਦੀ ਦੇ ਪਾਈ ਹੈ ਤੇ ਹਮੇਸ਼ਾ ਬੰਡਾਲੀ ਪਿੰਡ ਦੇ ਕੋਲ ਹੀ ਘੁੰਮਦਾ ਰਿਹਾ ਹਾਂ ਤੇ ਹੁਣ ਗੁਰੂ ਜੀ ਦੀ ਕਿਰਪਾ ਹੋਈ ਹੈ ਤੇ ਉਹਨਾਂ ਨੇ ਸ਼ਿਕਾਰ ਖੇੜਦੇ ਹੋਏ ਮੇਰਾ ਵੀ ਸ਼ਿਕਾਰ ਕਰ ਦਿੱਤਾ ਤੇ ਮੈਨੂੰ ਸੂਰ ਦੀ ਦੇ ਤੋਂ ਆਜ਼ਾਦ ਕਰਵਾ ਦਿੱਤਾ ਹੈ ਫੇਰ ਕਹਾਣੀ ਦੱਸਣ ਤੋਂ ਬਾਅਦ ਉਸ ਸਿੱਖ ਨੇ ਗੁਰੂ ਜੀ ਤੋਂ ਆਗਿਆ ਲਈ ਤੇ ਉਥੋਂ ਚਲਿਆ ਗਿਆ ਗੁਰੂ ਜੀ ਨੇ ਇੱਕ ਟੋਇਆ ਪਟਵਾਇਆ ਤੇ ਉਸ ਸੂਰ ਦੀ ਮਰਤਕ ਦੇਹ ਨੂੰ ਜ਼ਮੀਨ ਵਿੱਚ ਦਫ਼ਨ ਕਰਵਾ ਦਿੱਤਾ ਗਿਆ ਤੇ ਯਾਦਗਾਰ ਵਜੋਂ ਉਸ ਉੱਤੇ ਇੱਕ ਦਮਦਮੀ ਨਾਮ ਦਾ ਚਬੂਤਰਾ ਬਣਾ ਦਿੱਤਾ ਗੁਰੂ ਪਿਆਰਿਓ ਜਿਸ ਸਥਾਨ ਤੇ ਇਹ ਘਟਨਾ ਵਾਪਰੀ ਸੀ ਉਸ ਜਗਾ ਤੇ ਹੁਣ ਗੁਰਦੁਆਰਾ ਦਮਦਮਾ ਸਾਹਿਬ ਸਥਿਤ ਹੈ ਗੁਰੂ ਪਿਆਰੀ ਸਾਧ ਸੰਗਤ ਜੀ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਲਾਈਕ ਅਤੇ ਸਬਸਕ੍ਰਾਈਬ ਕਰਨਾ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ